ਜੀ, ਹੈਲੋ ਕਰ ਦਿਓ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਆਫਟਰਨੂਨ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਅਸੀਂ ਵੀ ਠੀਕ ਠਾਕ ਆ। ਤੇ ਬਸ ਦੁਪਹਿਰ ਦਾ ਜੀ ਟਾਈਮ ਆ, ਹਾਂ, ਟਾਈਮ ਮੇਰੇ ਖਿਆਲ ਨਾਲ 2, 2:30 ਦਾ, 2:30 ਵਜੇ ਦਾ ਟਾਈਮ ਆ ਦੁਪਹਿਰ ਦਾ। ਤੇ ਸੀਰਤ ਆਪਦੀ ਮਸਤੀ 'ਚ ਆ ਤੇ ਕਿਤੇ ਕੁਛ ਕਰਦੀ ਆ, ਕਿਤੇ ਕੁਛ, ਕਿਤੇ ਸਿਰਹਾਣਾ ਥੱਲੇ ਰੱਖ ਲੈਂਦੀ ਆ, ਕਿਤੇ ਉੱਤੇ ਬੈੱਡ ਤੇ ਰੱਖ ਲੈਂਦੀ ਆ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਵੀ ਵਲੌਗ ਆਪਣਾ ਦੁਪਹਿਰੇ ਹੀ ਸ਼ੁਰੂ ਹੋ ਰਿਹਾ ਵਾ, ਤੇ ਕਿਉਂਕਿ ਸੁਬਹ ਸੁਬਹ ਜਲਦੀ ਜਲਦੀ ਦੇ ਵਿੱਚ ਕੰਮ ਧੰਦੇ ਕੀਤੇ ਸੀਗੇ ਤੇ ਕੋਈ ਟਾਈਮ ਹੀ ਨਹੀਂ ਸੀਗਾ ਮੇਰੇ ਕੋਲ ਵੀਡੀਓ ਸ਼ੂਟ ਕਰਨ ਦਾ। ਤੇ ਹੁਣ ਮੈਂ ਕਿਹਾ ਵੀ ਚਲੋ ਹੁਣ ਇੱਕ ਵਾਰੀ ਵਲੌਗ ਸਟਾਰਟ ਕਰ ਲਾਂਗੇ, ਵੀ ਇੱਕ ਵਾਰੀ ਵਲੌਗ ਸਟਾਰਟ ਕਰ ਲਈਏ ਤੇ ਫਿਰ ਚਲੋ ਨਾਲ ਦੀ ਨਾਲ ਜਿਹੜੇ ਵੀ ਆਪਾਂ ਕੰਮ ਘਰ ਕਰਦੇ ਰਹਿੰਦੇ ਆ, ਉਹ ਵੀਡੀਓ ਕੈਪਚਰ ਹੁੰਦੀਆਂ ਰਹਿਣਗੀਆਂ। ਹੁਣ ਮੈਨੂੰ ਫੇਰ ਨਹੀਂ ਇਹ ਕੁਛ ਕਰਨ ਦੇ ਰਹੀ, ਪਤਾ ਨਹੀਂ ਕੀ ਕਹਿ ਰਹੀ ਹੈ। ਹੁਣ ਬੈਠਣ ਨੂੰ ਕਹਿ ਰਹੀ ਹੈ ਇਹਦੇ ਤੇ। ਬਹਿ ਜਾਓ। ਨਹੀਂ, ਮੈਂ ਨਹੀਂ ਬਹਿਣਾ, ਤੁਸੀਂ ਬਹਿ ਜਾਓ। ਤੁਸੀਂ ਬੈਠੋ। ਹੁਣ ਮੈਨੂੰ ਕਹਿ ਰਹੀ ਹੈ ਬੈਠਣ ਨੂੰ, ਲਓ ਦੱਸੋ, ਮੈਂ ਸਕੂਟਰ ਤੇ ਬੈਠਣ ਵਾਲੀ ਹਾਂ ਭਲਾ? ਤੇ ਚਲੋ ਜੀ, ਪਹਿਲਾਂ ਮੈਂ ਇਹਨੂੰ ਕਿਸੇ ਹੋਰ ਪਾਸੇ ਟਾਲਾਂ ਤੇ ਤੁਹਾਡੇ ਨਾਲ ਕਰਦੇ ਹਾਂ ਆਪਾਂ ਵੀਡੀਓ ਅੱਗੇ ਕੰਟੀਨਿਊ। ਸ਼ਾਮ ਦਾ ਟਾਈਮ ਆ ਇਹ, ਤੇ ਸਵੇਰੇ ਸ਼ਾਮ ਤੁਹਾਨੂੰ ਆਪਾਂ ਕਿਚਨ 'ਚ ਹੀ ਮਿਲੀਦਾ ਤੇ ਹੋਰ ਤਾਂ ਆਪਣਾ ਕੋਈ ਟਿਕਾਣਾ ਹੈ ਨਹੀਂ। ਤੇ ਸੇਮ ਮੈਂ ਕੱਲ੍ਹ ਦੀ ਤਰ੍ਹਾਂ ਚਾਹ ਹੀ ਬਣਾ ਰਹੀ ਸੀਗੀ ਆਪਣੇ ਲਈ, ਚਾਹ ਰੱਖੀ ਹੋਈ ਆ ਮੇਰੀ, 4:30 ਦਾ ਟਾਈਮ ਹੋ ਗਿਆ ਵਾ ਇਹ। ਤੇ ਬਾਕੀ ਦੇਖਦੇ ਹਾਂ ਅੱਜ ਕੀ ਬਣਾਉਣਾ ਗਾ ਹਨਾ ਸਬਜ਼ੀ ਦਾ। ਰਾਤ ਤਾਂ ਮੈਂ ਵਾਈਟ ਚਨੇ ਬਣਾਏ ਸੀਗੇ, ਚਿੱਟੇ ਛੋਲੇ ਬਣਾਏ ਸੀਗੇ, ਬੜੀ ਟੇਸਟੀ ਸਬਜ਼ੀ ਬਣੀ ਸੀਗੀ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਮੈਨੂੰ ਤਾਂ। ਤੇ ਬਸ ਉਹ ਛੋਟੀ ਕਟੋਰੀ ਪਈ ਆ, ਜ਼ਿਆਦਾ ਨਹੀਂ ਬਚਿਆ ਹੈਗਾ। ਤੇ ਨਾਲ ਮੈਂ ਰਾਈਸ ਬਣਾਏ ਸੀਗੇ ਤੇ ਫਿਰ ਬਸ ਛੋਟੀ ਜਿਹੀ ਕਟੋਰੀ ਪਈ ਆ। ਦੇਖਦੇ ਹਾਂ ਕੀ ਬਣਾਉਂਦੇ ਆ ਬਈ, ਕੋਈ ਸਬਜ਼ੀ ਬਣਾਈਏ ਜਾਂ ਕੋਈ ਦਾਲ ਬਣਾਈਏ, ਕੀ ਬਣਾਈਏ। ਇੱਕ ਤਾਂ ਫਿਕਰ ਪੈ ਜਾਂਦਾ ਗਾ, ਉੱਧਰੋਂ ਸ਼ਾਮ ਨੂੰ ਫਿਕਰ ਪੈ ਜਾਂਦਾ ਗਾ ਵੀ ਕੀ ਖਾਣਾ, ਕੀ ਬਣਾਈਏ, ਤੇ ਉੱਧਰੋਂ ਕਈ ਵਾਰ ਸਵੇਰੇ ਫਿਕਰ ਪੈ ਜਾਂਦਾ ਗਾ ਵੀ ਜਿਵੇਂ ਹੁਣ ਕਈ ਵਾਰੀ ਲੈ ਕੇ ਜਾਣੀ ਹੁੰਦੀ ਆ ਟਿਫਨ ਵਗੈਰਾ ਹਨਾ, ਉਦੋਂ ਫਿਕਰ ਪੈ ਜਾਂਦਾ ਵੀ ਕੀ ਬਣਾਈਏ।
ਬਸ ਇਹੀ ਫਿਕਰ ਹੋ ਜਾਂਦਾ ਗਾ ਸਵੇਰੇ ਸ਼ਾਮ ਹੀ ਵੀ ਕੀ ਬਣਾਈਏ। ਸਵੇਰੇ ਸ਼ਾਮ ਨਹੀਂ, ਰੋਜ਼ ਰੋਜ਼ ਹੀ ਹੁੰਦਾ ਗਾ ਲੇਡੀਜ਼ ਨੂੰ ਤਾਂ ਬਈ ਅੱਜ ਕੀ ਬਣਾਈਏ, ਹੈ ਨਾ, ਰੋਜ਼ ਰੋਜ਼ ਇਹੀ ਫਿਕਰ ਹੋ ਜਾਂਦੀ ਆ। ਹਜੇ ਮੈਂ ਕਹਿ ਲਓ ਵੀ ਮਾਰਨਿੰਗ ਦੀ ਰੋਟੀ ਹਜ਼ਮ ਨਹੀਂ ਹੋਈ ਹੁੰਦੀ ਤੇ ਕਈ ਲੋਕ ਦੁਪਹਿਰ ਦੀ ਵੀ ਖਾਂਦੇ ਨੇ ਤੇ ਉਹਨਾਂ ਨੂੰ ਦੁਪਹਿਰ ਦਾ ਫਿਕਰ ਪੈ ਜਾਂਦਾ। ਤੇ ਜੇ ਆਪਣੇ ਵਰਗੇ ਸਵੇਰੇ ਖਾ ਕੇ ਤੇ ਸ਼ਾਮ ਦਾ ਫਿਕਰ, ਉਦੋਂ ਹੀ ਸ਼ਾਮ ਦਾ ਵਿੱਚ ਵੀ ਸ਼ਾਮ ਨੂੰ ਕੀ ਬਣਾਈਏ। ਕਈ ਵਾਰ ਤਾਂ ਮੈਂ ਤਾਂ ਆਪ ਸਵੇਰੇ ਸਵੇਰੇ ਕਈ ਵਾਰ ਬ੍ਰੇਕਫਾਸਟ ਕਰਦੀ ਕਰਦੀ ਇਹਦੇ ਪਾਪਾ ਨੂੰ ਪੁੱਛਣ ਲੱਗ ਜਾਂਦੀ ਹਾਂ ਵੀ ਸ਼ਾਮ ਨੂੰ ਕੀ ਬਣਾਈਏ। ਉਹ ਕਹਿਣਗੇ ਪਹਿਲਾਂ ਹੁਣ ਤਾਂ ਆਰਾਮ ਨਾਲ ਖਾ ਲਾ, ਫਿਰ ਸ਼ਾਮ ਦੀ ਸ਼ਾਮ ਨੂੰ ਦੇਖਾਂਗੇ। ਸਾਰਿਆਂ ਨਾਲ ਹੀ ਐਂ ਹੁੰਦਾ ਜਾਂ ਮੈਂ ਹੀ ਐਂ ਕਰਦੀ ਹਾਂ? ਮੇਰੇ ਕੋਲ ਤਕਰੀਬਨ ਸਾਰੀਆਂ ਭੈਣਾਂ ਹੀ ਐਂ ਹੁੰਦੀਆਂ ਐਂ, ਕਿਉਂਕਿ ਉਦੋਂ ਹੀ ਆਪਣੇ ਤਾਂ ਦਿਮਾਗ 'ਚ ਹੈ ਨਾ ਵੀ ਆਪਣਾ ਕੰਮ ਆ ਇਹ, ਸੋ ਇਹੀ ਚੀਜ਼ਾਂ ਆਉਣੀਆਂ ਆਪਣੇ ਦਿਮਾਗ ਦੇ ਵਿੱਚ ਤਾਂ। ਤੇ ਚਲੋ ਜੀ, ਬਾਕੀ ਸੀਰਤ ਸੁੱਤੀ ਪਈ ਹੈ ਤੇ ਗਰਮੀ ਬਹੁਤ ਜ਼ਿਆਦਾ, ਪੁੱਛੋ ਨਾ, ਇੰਨੀ ਜ਼ਿਆਦਾ ਗਰਮੀ ਆ ਨਾ, ਬੇਹਾਲ ਕੀਤਾ ਪਿਆ ਗਰਮੀ ਨੇ। ਤੇ ਅਸੀਂ ਅੱਜ ਏਸੀ ਦੁਪਹਿਰੇ ਵੀ ਨਹੀਂ ਬੰਦ ਹੋਇਆ, ਥੋੜ੍ਹੀ ਦੇਰ ਬੰਦ ਕੀਤਾ ਸੀ ਮੈਂ। ਇੱਕ ਨਾ ਮੇਰੀ ਨਾ ਅਲਰਜੀ ਹੋ ਰਹੀ ਆ, ਪਤਾ ਨਹੀਂ ਤੇ ਧੁੱਪ ਨਾਲ ਹੋਈ ਆ, ਪਤਾ ਨਹੀਂ ਕਾਹਦੇ ਨਾਲ ਹੋਈ ਆ। ਤੇ ਮੇਰੇ ਪਹਿਲਾਂ ਵੀ ਹੋਈ ਸੀਗੀ, ਉਹ ਮੇਰੇ ਸੋਪ ਨਾਲ ਹੋਈ ਸੀ, ਚਲੋ ਉਹ ਤਾਂ ਠੀਕ ਹੋ ਗਈ ਆ। ਉਹ ਇੱਥੇ ਦੋ ਤਿੰਨ ਡਾਰਕ ਸਪੌਟ ਬਣਾ ਗਈ ਸੀਗੀ। ਹੁਣ ਇੱਥੇ ਕੁ ਹੋਈ ਆ, ਐਂ ਨਹੀਂ ਪਤਾ ਕਿਸੇ ਚੀਜ਼ ਤੋਂ ਹੋਈ ਆ, ਐਂ ਨਹੀਂ ਪਤਾ ਜਾਂ ਧੁੱਪ ਧੱਪ ਨਾਲ ਹੋਈ ਆ, ਕਿਵੇਂ ਹੋਈ ਆ, ਮੈਨੂੰ ਕੁਛ ਨਹੀਂ ਹਜੇ ਕਲੀਅਰ ਜਿਹਾ ਨਹੀਂ ਹੋ ਰਿਹਾ। ਹਜੇ ਮੈਂ ਕੁਛ ਲਗਾਇਆ ਵੀ ਨਹੀਂ ਇਹ 'ਤੇ, ਕਿਉਂਕਿ ਮੈਂ ਕੁਛ ਨਹੀਂ ਲਗਾਉਣਾ ਹੈਗਾ, ਮੈਂ ਲਗਾਉਂਦੀ ਨਹੀਂ ਵੈਸੇ ਕੁਛ। ਤੇ ਆਲਮੋਸਟ ਬਾਕੀ ਸਕਿਨ ਤਾਂ ਮੇਰੀ ਸਾਫ਼ ਆ, ਸਕਿਨ ਮੇਰੀ ਬਹੁਤ ਸਾਫ਼ ਆ ਉੱਦਾਂ। ਤੇ ਹੁਣ ਦੇਖਦੀ ਹਾਂ ਵੀ ਕੀ ਕੀ ਹੋ ਰਿਹਾ ਇੱਥੇ। ਸਕਿਨ ਮੇਰੀ ਸਾਫ਼ ਹੀ ਆ ਵੈਸੇ ਤਾਂ, ਕੋਈ ਉਹ ਨਹੀਂ ਹੈਗਾ, ਕਲਰ ਮੇਰਾ ਫੇਅਰ ਹੀ ਆ। ਕਹੂੰਗੀ, ਕਹੀ ਜਾਂਦੀ ਆ ਆਪਦੇ ਆਪ ਨੂੰ ਹੈ ਨਾ, ਆਪਦੀ ਸਕਿਨ ਟੋਨ ਆਪ ਹੀ ਆਪਦੇ ਆਪ ਹੀ ਦੱਸੀ ਜਾਂਦੀ ਆ, ਕੋਈ ਹੋਰ ਕਹੇ ਤਾਂ ਫਿਰ ਤਾਂ ਹੈਗਾ। ਤੇ ਵੈਸੇ ਗੱਲ ਕਰਦੀ ਆ ਵੀ ਸਕਿਨ ਮੇਰੀ ਬਹੁਤ ਕਲੀਅਰ ਆ, ਫੇਅਰ ਆ ਕਲਰ ਮੇਰਾ। ਸੀਰਤ ਦੇ ਪਾਪਾ ਦਾ ਕਲਰ ਵੀ ਬਹੁਤ ਫੇਅਰ ਆ, ਮੇਰਾ ਵੀ ਕਲਰ ਬਹੁਤ ਫੇਅਰ ਆ, ਮਤਲਬ ਫੇਅਰ ਕਲਰ ਆਪਾਂ ਕਹਿ ਸਕਦੇ ਆ, ਇੱਦਾਂ ਨਹੀਂ ਕਹਿ ਸਕਦੇ ਵੀ। ਚਲੋ ਜੀ, ਬਾਕੀ ਤਾਂ ਰੰਗ ਰੂਪ ਦਾ ਨਹੀਂ ਕੋਈ ਹੈਗਾ। ਵੈਸੇ ਮੈਂ ਤਾਂ ਤੁਹਾਡੇ ਨਾਲ ਗੱਲ ਕਰ ਰਹੀ ਸੀ, ਮੇਰੀ ਤੇ ਅਲਰਜੀ ਹੋ ਰਹੀ ਹੈ, ਪਤਾ ਨਹੀਂ ਕਾਹਦੇ ਨਾਲ ਹੋ ਰਹੀ ਹੈ, ਜਿਵੇਂ ਰੈਸ਼ ਜਿਹਾ ਹੁੰਦਾ ਐ ਹੋਇਆ ਪਿਆ। ਚਲੋ ਜੀ, ਮਿਲਦੇ ਹਾਂ ਅੱਗੇ। ਬਾਹਰ ਨਾ ਮੌਸਮ ਇੰਨਾ ਜ਼ਿਆਦਾ ਖਰਾਬ ਹੋ ਗਿਆ, ਗਹਿਰ ਬਣੀ ਪਈ ਆ। ਮੈਂ ਨਾ ਤੁਹਾਨੂੰ ਐਂ ਕਿਵੇਂ ਦਿਖਾਵਾਂ, ਇੱਕ ਮਿੰਟ, ਮੈਂ ਨਾ ਵਿੰਡੋ ਦੇ ਵਿੱਚ ਦੀ ਵੀ ਦਿਖਾਉਣੀ ਆ ਜੀ। ਨਹੀਂ ਪੁੱਤ, ਪਾਪਾ ਨਹੀਂ ਆਏ ਇੱਧਰੋਂ। ਉੱਪਰ ਗਹਿਰ ਬਣੀ ਪਈ ਆ ਇੰਨੀ ਜ਼ਿਆਦਾ। ਤੇ ਮੈਂ ਤਾਂ ਗੇਟ ਕੇਰਾਂ ਤਾਂ ਹਵਾ ਦੇ ਬੁੱਲੇ ਜੇ ਬਹੁਤ ਤੇਜ਼ ਆ ਗਏ, ਮਿੱਟੀ ਸਿੱਧੀ ਅੰਦਰ ਨੂੰ ਹੀ ਆਉਂਦੀ ਸੀ। ਮੈਂ ਗੇਟ ਲਾਤਾ ਸੀਗਾ। ਹਨੇਰੀ ਵਾਲਾ ਮੌਸਮ, ਬਾਹਰ ਜੇ ਤੁਹਾਨੂੰ ਮੈਂ ਮੌਸਮ ਦਿਖਾਵਾਂ ਨਾ, ਪੂਰਾ ਹਨੇਰੀ ਵਾਲਾ ਮੌਸਮ ਹੋਇਆ ਪਿਆ ਵਾ ਇਸ ਸਾਈਡ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਬੜਾ। ਤੇ ਮੈਨੂੰ ਲੱਗਦਾ ਹਨੇਰੀ ਆਊਗੀ। ਆਹ ਦੇਖੋ ਚੱਪਲਾਂ ਉੱਡ ਕੇ ਕਿੱਧਰ ਗਈਆਂ। ਪੂਰਾ ਤੇਜ਼ ਹਵਾ ਦਾ ਬੁੱਲਾ ਆਇਆ ਸੀ, ਪੂਰਾ ਤੇਜ਼। ਹਨਾ ਸੀਰਤ? ਹਾਏ, ਕੀ ਆ ਗਿਆ ਸੀ? ਕੀ ਆ ਗਿਆ ਸੀ? ਮਿੱਟੀ, ਮਿੱਟੀ ਆ ਗਈ ਸੀ।
ਚਲੋ ਜੀ, ਸੋਚਦਿਆਂ ਸੋਚਦਿਆਂ ਨੇ ਸੋਚ ਹੀ ਲਿਆ ਵੀ ਕੀ ਬਣਾਉਣਾ। ਬਣਾ ਰਹੇ ਹਾਂ ਆਪਾਂ ਚੱਪਣ ਕੱਦੂ। ਕੱਟ ਲਏ ਮੈਂ, ਬਸ ਪਿਆਜ਼ ਕੱਟਦੀ ਸੀ ਤੇ ਬਾਹਰ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ। ਮੈਨੂੰ ਹੁਣ ਨਾ ਖਿੜਕੀਆਂ ਵੀ ਬੰਦ ਕਰਨੀਆਂ ਪੈ ਰਹੀਆਂ, ਲਾਈਟ ਵੀ ਚਲੀ ਗਈ ਤੇ ਇਨਵਰਟਰ ਤਾਂ ਚਲੋ ਹੈਗਾ, ਚੱਲ ਰਿਹਾ ਪੱਖਾ। ਨਾ ਪੁੱਤ। ਤੇ ਬਾਹਰ ਨਾ ਬਹੁਤ ਮਿੱਟੀ ਉੱਡ ਰਹੀ ਹੈ, ਬਹੁਤ ਜ਼ਿਆਦਾ ਹਨੇਰੀ ਆਈ ਹੋਈ ਆ। ਇੱਕਦਮ ਹੀ ਆ ਗਿਆ ਬੁੱਲਾ ਜਿਹਾ, ਪਤਾ ਨਹੀਂ ਕਿੱਥੋਂ। ਉਸ ਤੋਂ ਪਹਿਲਾਂ ਸੀਰਤ ਦੇ ਪਾਪਾ ਦਾ ਮੈਨੂੰ ਫੋਨ ਵੀ ਆਇਆ ਸੀ, ਕਹਿੰਦੇ ਇੱਥੇ ਲੁਧਿਆਣੇ ਹਨੇਰੀ ਆਈ ਹੋਈ ਆ। ਕਹਿੰਦੇ ਇੱਥੇ ਤਾਂ ਨਹੀਂ ਆਈ। ਮੈਂ ਕਿਹਾ ਗਹਿਰ ਜਿਹੀ ਤਾਂ ਬਣੀ ਆ, ਬਾਕੀ ਪਤਾ ਨਹੀਂ। ਫੇਰ ਪੰਗੇ। ਹੁਣ ਇਹਨੇ ਨਾ ਵੀਡੀਓ ਰੋਕਣੀ ਆ। ਬੈਠੀ ਆ ਮੇਰੇ ਕੋਲ ਚੂਹੀ ਜੀ, ਚੂਹੀ ਜੀ। ਉੱਥੇ ਦੇਖੋ ਕੈਮਰੇ 'ਚ ਚੂਹੀ, ਆਹ ਦੇਖੋ, ਬਹਿ ਕੇ ਦੇਖ ਲਓ, ਆਹ ਦੇਖ ਲਓ, ਦੇਖ ਲਓ ਪੰਗੇ ਇਹਦੇ। ਇੱਧਰ ਨੂੰ ਹੋ ਕੇ ਦੇਖੋ, ਇੱਧਰ ਨੂੰ ਦੇਖਿਆ ਕਰੋ, ਇੱਧਰ ਨੂੰ ਦੇਖੋ, ਇੱਥੇ ਕੁ ਬਹਿ ਕੇ, ਹਾਂ, ਬਹਿ ਕੇ ਦੇਖੋ। ਉਹ ਦੇਖੋ, ਸੀਰਤ ਆ ਗਿਆ ਵਿੱਚ। ਸੀਰਤ ਆਉਂਦਾ? ਸਤਿ ਸ਼੍ਰੀ ਅਕਾਲ ਕਰ ਦੋ ਸੀਰਤ ਨੂੰ। ਇੱਧਰ ਨੂੰ ਹੋ ਕੇ, ਇਹ ਇੱਥੇ ਹੋ ਕੇ ਸਤਿ ਸ਼੍ਰੀ ਅਕਾਲ ਕਰ ਦੋ। ਹਾਂ, ਸਤਿ ਸ਼੍ਰੀ ਅਕਾਲ। ਪੁੱਛ ਲਓ ਠੀਕ ਹੋ, ਪੁੱਛ ਲਓ ਠੀਕ ਹੋ। ਹੋ ਕੇ ਬਹਿ ਗਈ ਸੀ, ਸਤਿ ਸ਼੍ਰੀ ਅਕਾਲ ਬੁਲਾਉਂਦੀ ਸੀ ਤੁਹਾਨੂੰ ਸਾਰਿਆਂ ਨੂੰ ਇਹ। ਤੇ ਬਸ ਇਹੀ ਸ਼ਰਾਰਤਾਂ ਇਹਦੀਆਂ। ਕੋਲੇ ਹੀ ਬੈਠਣ ਦੀ ਹੈ ਮੇਰੇ, ਫੇਰ ਹੀ ਇਹ ਮੈਨੂੰ ਕੰਮ ਕਰਨ ਦਿੰਦੀ ਹੈ, ਨਹੀਂ ਤਾਂ ਕਹੂਗੀ ਗੋਦੀ ਚੱਕੋ, ਫਿਰ ਮੈਨੂੰ ਤੇ ਸੈਲਫ ਤੇ ਬਿਠਾਉਣੀ ਪੈਂਦੀ ਹੈ, ਨਹੀਂ ਤਾਂ ਫਿਰ ਕਹੂਗੀ ਗੋਦੀ ਚੱਕ ਮੰਮਾ। ਪਾਪਾ। ਪਾਪਾ। ਇੱਕ ਨਾ ਬਾਹਰ ਜਿੰਨੀਆਂ ਵੀ ਅੱਜ ਗੱਡੀਆਂ ਲੰਘੀਆਂ ਗਾ, ਸੇਮ ਹੀ ਸਾਡੀ ਗੱਡੀ ਦੇ ਹਾਰਨ ਵਰਗਾ ਹਾਰਨ ਸੀ। ਬਸ ਜਦੋਂ ਵੀ ਕੋਈ ਹਾਰਨ ਮਤਲਬ ਕਿ ਬਲੋ ਕਰਦਾ, ਇਹਨੂੰ ਇਹ ਸੀ ਕਿ ਵੀ ਮੇਰੇ ਪਾਪਾ ਆ ਗਏ। ਜਦੋਂ ਵੀ ਗੱਡੀ ਕੋਈ ਹਾਰਨ ਇਹਨੂੰ ਸੁਣਿਆ ਕਰੇ, ਉਦੋਂ ਮੈਨੂੰ ਕਹਿਆ ਕਰੇ ਪਾਪਾ, ਵੀ ਪਾਪਾ ਆ ਗਏ। ਤੇ ਚਲੋ ਜੀ, ਆਪਾਂ ਚੱਪਣ ਕੱਦੂ ਵੀ ਕੱਟ ਕੇ ਰੱਖ ਲਏ। ਮੈਂ ਇਹਨੂੰ ਦੋ ਵਾਰੀ ਵਾਸ਼ ਕਰ ਲਿਆ, ਕੱਟ ਕੇ ਵੀ ਵਾਸ਼ ਕਰਨੇ ਪਏ, ਕਿਉਂਕਿ ਪਹਿਲਾਂ ਨਾ ਖਿੜਕੀ ਖੁੱਲ੍ਹੀ ਸੀਗੀ, ਮਤਲਬ ਸ਼ੀਸ਼ਾ ਖੁੱਲ੍ਹਾ ਸੀਗਾ, ਜਾਲੀ ਲੱਗੀ ਹੋਈ ਸੀ। ਤੇ ਜਦੋਂ ਬੁੱਲਾ ਆਇਆ, ਮੈਨੂੰ ਡਾਊਟ ਜਿਹਾ ਹੋ ਗਿਆ ਵੀ ਕਿਤੇ ਅੰਦਰ ਹਨਾ ਹਲਕੀ ਫੁਲਕੀ ਗਰਦ ਆ ਹੀ ਨਾ ਗਈ ਹੋਵੇ ਹਨਾ, ਕਿਉਂਕਿ ਆਪਾਂ ਹਨਾ ਸਬਜ਼ੀ ਬਣਾਉਣੇ ਵੀ ਆ, ਮਿਹਨਤ ਵੀ ਕਰਦੇ ਆ, ਤੇ ਜੇ ਉਹਦੇ 'ਚ ਫੇਰ ਕਿਰਕ ਵਗੈਰਾ ਆ ਗਈ ਹੈ ਨਾ, ਫਿਰ ਕੋਈ ਮਜ਼ਾ ਨਹੀਂ ਆਉਂਦਾ ਹੈਗਾ ਰੋਟੀ ਪਾਣੀ ਖਾਣ ਦਾ। ਜਿਵੇਂ 2 ਦਿਨ ਤੋਂ ਸਾਨੂੰ ਪ੍ਰੋਬਲਮ ਆ ਰਹੀ ਸੀ ਪਹਿਲਾਂ ਆਟੇ ਦੀ, ਚੱਕੀ ਦੇ ਵਿੱਚ ਕਿਰਕ ਸੀਗੀ, ਮਤਲਬ ਆਟੇ ਦੇ ਵਿੱਚ ਕਿਰਕ ਸੀਗੀ, ਚੱਕੀ ਦਾ ਆਟਾ ਸੀਗਾ। ਤੇ ਨਾ ਪੁੱਤ, ਗਰਦ ਨਹੀਂ ਲੈਣੀ। ਤੇ ਚਲੋ ਜੀ, ਤੜਕਾ ਲਾ ਲਈਏ, ਫਿਰ ਆਪਾਂ ਕਰਦੇ ਹਾਂ ਅੱਗੇ ਵੀਡੀਓ ਨੂੰ ਕੰਟੀਨਿਊ। ਤੇ ਮੇਰਾ ਮੁੰਡਾ ਦੇਖ ਲਓ, ਮੁੰਡਾ ਮੇਰਾ ਕਿੱਥੇ ਸੀ? ਬਸ ਇਹਨੂੰ ਮੰਮਾ ਦਾ ਜ਼ਿਆਦਾ ਪਿਆਰ ਆਉਣ ਲੱਗ ਜਾਂਦਾ ਕਿਤੇ ਕਿਤੇ। ਮੰਮਾ ਕਿੱਥੇ ਆ ਮੰਮਾ? ਡਾਂਸ ਕਰਕੇ ਦਿਖਾ ਦਿਓ। ਸਟੈਪ ਕਿਵੇਂ ਕਰਦੇ ਹੁੰਦੇ ਹੋ? ਸਟੈਪ ਆ, ਇਹਦੇ ਸਟੈਪ ਆ। ਸਤਿ ਸ਼੍ਰੀ ਅਕਾਲ ਕਰਤੀ ਸੀ ਤੁਸੀਂ? ਸਤਿ ਸ਼੍ਰੀ ਅਕਾਲ। ਪੁੱਛੋ ਠੀਕ ਹੋ? ਪੁੱਛੋ ਉਹਨਾਂ ਨੂੰ, ਪੁੱਛੋ ਠੀਕ ਹੋ? ਠੀਕ ਹੋ? ਦੱਸ ਦਿਓ, ਠੀਕ ਹੈ। ਬਹੁਤ ਕਿਊਟ ਬੇਬੀ ਆ ਇਹ ਸਾਡਾ, ਬਹੁਤ ਹੀ ਕਿਊਟ ਆ। ਹੈਂ? ਚੀਜੀ ਬਾਹਰ ਨਾ ਗਿਆ, ਬਾਹਰ ਹੋਕਾ ਦੇ ਰਿਹਾ। ਚੀਜੀ ਨਹੀਂ ਪੁੱਤ, ਸਬਜ਼ੀ ਵਾਲਾ ਉਹ, ਸਬਜ਼ੀ ਵਾਲਾ ਉਹ। ਚਲੋ ਜੀ, ਮਿਲਦੇ ਆਂ ਫੇਰ ਆਪਾਂ ਅੱਗੇ।
ਦੇਖੋ, ਆਪਾਂ ਕਹਿ ਦਿੰਦੇ ਆ ਜਿਵੇਂ ਬੱਚਾ ਦੇਖਦਾ ਉਵੇਂ ਹੀ ਸਿੱਖਦਾ। ਡਸਟ ਝਾੜਨ ਲੱਗੀ ਹੋਈ ਆ, ਮੈਂ ਝਾੜ ਕੇ ਹਟੀ ਆ ਉੱਥੋਂ, ਹੁਣ ਆਪ ਚੱਕ ਕੇ ਹਟੀ ਆ ਝਾੜੂ। ਬੁਰਾ ਹਾਲ ਹੀ ਹੋਇਆ ਪਿਆ। ਬਾਹਰ ਦਿਖਾ ਕੇ ਲਿਆਉਂਦੇ, ਆ ਜਾ ਪੁੱਤ। ਤੇ ਜੇ ਤੁਹਾਨੂੰ ਮੈਂ ਬਾਹਰ ਦਿਖਾਵਾਂ ਨਾ ਹਨੇਰ, ਕੂੜਾ ਦੇਖੋ ਕਿੰਨਾ ਇਕੱਠਾ ਹੋਇਆ। ਸੀਰਤ ਆ ਜਾ। ਬਹੁਤ ਕੂੜਾ ਇਕੱਠਾ ਹੋ ਗਿਆ ਗੇਟਾਂ ਦੇ ਮੂਹਰੇ, ਦੇਹਲੀਆਂ ਤੇ। ਤੇ ਮੱਝਾਂ ਕੋਲੇ ਨਹੀਂ ਜਾਣਾ, ਇੱਧਰ ਆ ਜਾਓ। ਨੇਰੀ ਆ ਗਈ, ਨੇਰੀ ਆਉਂਦੀ ਹੈ, ਨੇਰੀ। ਸਨੋਮੈਨ ਹੈ। ਦੇਖ, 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 ਦੇਖ।
ਹੈਂ? ਅੱਛਾ, ਨਿਕਲਦੀਆਂ ਉਹ।
ਦੇਖ ਕੀ ਕਰਦੀ ਆ। ਬਾਏ ਕਰ ਦੇ ਸੀਰਤ ਨੂੰ। ਸੀਰਤ, ਬਾਏ ਕਰ ਦੇ।
ਕਰਦੇ ਨੇ।
ਬਾਏ। ਕਿੰਨਾ ਦੇਖਿਓ, ਕਿੰਨਾ ਮਿੱਟ ਆ। ਦੇਖੋ ਕੀ ਹਾਲ ਹੋਇਆ।
ਮੈਨੂੰ ਫੋਨ ਆਇਆ ਹੀ ਨਹੀਂ।
ਨਾ ਮਿੱਟੀ ਮਿੱਟ, ਬੁਰਾ ਹੀ ਹਾਲ ਆ। ਕਿੱਥੇ ਆਇਆ ਸੀ ਮੀਂਹ? ਹਾਈ ਆ ਮੀਂਹ ਆ ਗਿਆ ਰੇ। ਬੱਦਲ ਦੇਖੋ, ਮੌਸਮ ਖਰਾਬ ਹੋ ਗਿਆ। ਥੋੜ੍ਹੀ ਥੋੜ੍ਹੀ ਨਾ ਕਣੀਆਂ ਵੀ ਡਿੱਗਣ ਲੱਗ ਗਈਆਂ। ਚਲੋ ਹੁਣ ਤਾਂ ਵੈਸੇ ਪੈ ਜਾਣਾ ਚਾਹੀਦਾ, ਹੁਣ ਤਾਂ ਨਾ ਪੈ ਜਾਣਾ ਚਾਹੀਦਾ ਮੀਂਹ। ਇੰਨੀ ਗਰਦ ਚੜ੍ਹੀ ਹੋਈ ਆ ਹਰ ਜਗ੍ਹਾ ਦੇ ਉੱਪਰ, ਡਸਟ ਹੀ ਡਸਟ। ਬਟਨ, ਹਾਂ ਪੁੱਤ, ਡਸਟ ਹੀ ਡਸਟ ਆ। ਤੇ ਇੰਨਾ ਦੇਖ ਕੇ ਬੰਦਾ ਇਰੀਟੇਟ ਹੁੰਦਾ ਗਾ, ਜਿੰਨਾ ਮਰਜ਼ੀ ਸਾਫ਼ ਸਫਾਈਆ ਕਰ ਲਓ, ਜਿੰਨਾ ਮਰਜ਼ੀ ਝਾੜ ਚੜ੍ਹਾਈ ਆ, ਧੋ ਧਵਈਆ, ਡਸਟਿੰਗ ਕਰ ਲਓ। ਸਵੇਰੇ ਜਦੋਂ ਝਾੜੂ ਤੋਂ ਪਹਿਲਾਂ ਮੈਂ ਡਸਟਿੰਗ ਕਰਦੀ ਆ ਤੇ ਝਾੜੂ ਲਾ ਕੇ ਫਿਰ ਡਸਟਿੰਗ ਕਰਨੀ ਪੈਂਦੀ ਆ। ਪੋਚਾ ਵੀ ਲਾ ਦਿੰਦੇ, ਪੋਚੇ ਤੋਂ ਬਾਅਦ ਫਿਰ ਕਿਰਕ ਆ ਜਾਂਦੀ, ਪਤਾ ਨਹੀਂ ਕਿੱਥੋਂ ਉੱਡ ਉੱਡ ਗਰਦ ਆ ਜਾਂਦੀ। ਹੁਣ ਤਾਂ ਮੀਂਹ ਆ ਜਾਵੇ ਚੰਗਾ ਹੀ, ਸਾਰੀ ਗਰਦ ਲਹਿ ਜਾਵੇ ਇੱਕ ਵਾਰੀ, ਫਿਰ ਉਦੋਂ ਬਾਅਦ ਥਾਂ ਥੂੰ ਧੋ ਦਾਂਗੇ। ਪਤਾ ਨਹੀਂ, ਮੈਨੂੰ ਤਾਂ ਨਾ ਬਹੁਤ ਅੜਕਤ ਆਉਂਦੀ ਆ, ਬਹੁਤ। ਮੇਰੇ ਤਾਂ ਇਰੀਟੇਟ ਹੁੰਦੀ ਆ ਹੁਣ ਦੇਖ ਕੇ ਬਾਹਰ ਗਲੀ 'ਚ ਜਿਹੜਾ ਕੂੜਾ ਨਾ, ਦਿਮਾਗ ਹਿੱਲਿਆ ਪਿਆ ਗਾ, ਬਹੁਤ ਦਿਮਾਗ ਹਿਲਾਉਂਦੇ ਆ। ਲਿਫਾਫੇ ਲਫੂਫੇ ਉੱਡ ਉੱਡ ਆਈ ਜਾਂਦੇ ਆ, ਪਤਾ ਨਹੀਂ ਲੋਕ ਇੱਕ ਸਿੱਟਦੇ ਬਹੁਤ ਆ, ਮਚਾ ਮਚੂ ਦੇਣ, ਚੁੱਲ੍ਹੇ ਚਾਲ੍ਹੇ 'ਚ ਮਚਾ ਦਿਆ ਕਰਨ। ਹੁਣ ਤਾਂ ਥੋੜ੍ਹੀ ਜਿਹੀ ਠੰਡੀ ਠੰਡੀ ਹਵਾ ਆਉਂਦੀ ਹੈ। ਲੁਧਿਆਣੇ ਤਾਂ ਮੀਂਹ ਪੈ ਗਿਆ ਸੀ, ਉਹਦੇ ਪਾਪਾ ਕਹਿੰਦੇ ਵੀ ਹਨੇਰੀ ਤਾਂ ਆਈ ਸੀਗੀ ਬਹੁਤ ਤੇਜ਼, ਪਰ ਨਾਲ ਹੀ ਥੋੜ੍ਹੇ ਚਿਰ ਬਾਅਦ ਮੀਂਹ ਵੀ ਆ ਗਈ ਗਿਆ, ਦੱਬ ਜੇ ਗਈ ਹੋਊਗੀ। ਤੇ ਪਰ ਆਪਣੇ ਇੱਥੇ ਹੁਣ ਮੌਸਮ ਤਾਂ ਖਰਾਬ ਹੋਈ ਜਾਂਦਾ, ਤੁਸੀਂ ਦੇਖੋ ਉੱਪਰ ਬੱਦਲ ਹੀ ਬੱਦਲ ਹੋ ਗਿਆ। ਲਾਈਟ ਹੈ ਨਹੀਂ ਗੀ ਤੇ ਆਟਾ ਮੈਂ ਗੁੰਨ ਕੇ ਰੱਖਿਆ ਸੀ, ਸਬਜ਼ੀ ਬਣਾਤੀ, ਦੁੱਧ ਬੋਇਲ ਕਰਕੇ ਰੱਖਤਾ ਤੇ ਬਸ ਰੋਟੀ ਬਣਾਵਾਂਗੇ ਹੁਣ।
ਬਹਿ ਗਿਆ?
ਵੀ ਇਹ ਐਂ ਰੱਖ, ਇਹ ਉਰੇ।
ਬਹਿ ਗਿਆ? ਚੱਲ।
ਇਹ ਦੇਖ ਨਾ, ਇੱਥੇ ਸੀਗਾ।
ਚੱਲ ਤੁਰ। ਹੱਥ ਤਾਂਹ ਚੱਕ, ਹੱਥ ਤਾਂਹ ਚੱਕ, ਜਿਵੇਂ ਪਹਿਲਾਂ ਤੁਰਦੇ ਉਵੇਂ ਤੁਰ ਹੱਥ। ਹਾਂ, ਚਲੋ ਹੁਣ।
ਇੰਨੇ ਇੰਨੇ ਹੱਥ ਤਾਂ ਚੱਕਣੇਗੇ। ਇਹ ਇੱਥੇ ਬੈਠੋ ਪੁੱਤ, ਇਹ ਇੱਥੇ ਬੈਠੋ। ਚਲੋ ਹੁਣ ਜਿਵੇਂ ਪਹਿਲਾਂ ਤੁਰਦੇ ਉਵੇਂ ਤੁਰੋ।
ਬੈਠਾ ਰਹੇ, ਬੈਠਾ ਰਹੇ ਪੁੱਤ, ਦੀਂਹਦਾ ਨਹੀਂ।
ਓਏ, ਇੰਨਾ ਕੁ ਲੱਦ ਕੇ ਤੂੰ ਕਿੱਥੇ ਬੈਠੇਗਾ?
ਕੁਛ ਰਹਿ ਨਾ ਕੁਛ ਰਹਿ ਨਾ ਜਾਵੇ।
ਸਮਾਨ ਹੋਰ ਬਹੁਤ ਪਿਆ।
ਪਾਪਾ ਨੂੰ ਵੀ ਬਿਠਾ ਕੇ ਉਹਦੀ ਸਕੂਟੀ ਤੇ ਦੇਖੀ ਨੂਰ। ਤੇ
ਤੂੰ ਕਿੱਥੇ ਬੈਠੇਗਾ? ਉਹ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਆ ਜਾ। ਉਹ ਕੋਈ ਨਾ।
ਹੌਸਲਾ। ਪਹਿਲਾਂ ਸਾਰਾ ਕੁਛ ਰੱਖਿਆ।
ਟੁੱਟ ਜੂ।
ਉਹ ਟਰੈਕਟਰ ਟੁੱਟ ਗਿਆ ਇੱਕ ਤਾਂ।
ਓ।
ਚਲੋ। ਓਹੋ।
ਹੁਣ ਆ ਪੈ ਗਏ ਸੀ। ਇਹ ਉਹ ਚੱਕ। ਹਾਰਨ ਮਾਰ ਦੇ, ਪੀ ਪੀ। ਹਾਰਨ ਮਾਰ ਦੋ।
ਉਹ ਹਾਰਨ ਹੱਥ ਚ ਲਿਆ।
ਯਾ। ਉਹ ਥੋਦੀ। ਹੁਣ ਕਿੱਥੇ ਚੱਲੇ?
ਕਿਵੇਂ ਡਿੱਗਿਆ ਸੀ?
ਇਹ ਕਿਵੇਂ ਡਿੱਗਿਆ ਸੀ ਤੂੰ? ਮੰਮਾ ਡਿੱਗ ਕੇ ਦਿਖਾ ਦੋ।
ਕਿਵੇਂ ਡਿੱਗਿਆ ਸੀ?
ਆਏਂ ਜੀ। ਹਾਂ। ਉਹ ਥੋਦੀ, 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 ਓ, ਓਏ, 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 ਡਿੱਗ ਪਿਆ, ਉਹ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ।
ਸੀਰਤ ਕਿਵੇਂ ਡਿੱਗਿਆ, ਸੀਰਤ?
ਆਏਂ ਡਿੱਗਿਆ ਸੀ। ਆਹ ਦੇ ਡਿੱਗ ਪੈਂਦੇ ਤਾਂ ਕਿਹਾ ਨਾ ਕਰ ਤੂੰ ਡਿੱਗ ਪਿਆ। ਸੀਰਤ, ਪਾਪਾ ਨੂੰ ਧੱਕਾ ਨਹੀਂ ਮਾਰਨਾ ਬਈ। ਸੀਰਤ, ਉਹ ਥੋਦੀ, ਪਾਪਾ ਨੂੰ ਧੱਕਾ ਨਹੀਂ ਮਾਰਨਾ ਗਾ। ਪਾਪਾ ਨੂੰ ਧੱਕਾ ਨਹੀਂ ਮਾਰਨਾ।
ਕਿਵੇਂ ਖਲਾਰਾ ਪਾ ਰੱਖਿਆ ਦੇਖ।
ਨਹੀਂ ਮਾਰਨਾ, ਨਹੀਂ ਮਾਰਨਾ। ਚੱਲ ਮਾਰ ਦੇ ਇੱਕ ਧੱਕਾ। ਉਹ ਤੇਰੀ, ਉਹ ਚੋਲੇ ਕੁੱਤੋ।
ਨੂਰ ਦੇਖਿਆ ਕੀ ਕੁਛ ਕਰਦਾ ਏ?
ਓ, ਪੇ ਦੇ, ਪੇ ਦੇ, ਪੇ ਦੇ, ਪੇ ਦੇ, ਪੇ ਦੇ। ਇੱਥੇ ਤੁਸੀਂ ਡਿੱਗ ਪਓ, ਇੱਥੇ ਕੀ। ਤੁਸੀਂ ਕਿਵੇਂ ਲੰਮੇ ਪੈ ਜਾਂਦੇ ਹੁੰਦੇ ਆ? ਇੱਥੇ ਪੈ ਜਾਓ, ਇੱਥੇ।
ਉਹ ਚੱਕ।
ਇਹ ਛੇਤੀ ਵੀ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ।
ਅੱਗੇ ਮੈਨੂੰ
ਚਲੋ ਉੱਠੀਏ, ਉੱਠ ਖੜੋ।
ਬਾਹਾਂ ਦਾ ਨਾ ਜ਼ੋਰ ਨਾ ਲਾਇਆ ਕਰੋ, ਹਸਲੀ ਚੜ੍ਹ ਜਾਂਦੀ ਹੈ।
ਹਾਂ ਪੁੱਤ।
ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਤੇ ਉਧਰ ਸੀਰਤ ਦੇ ਪਾਪਾ ਔਨ ਡਿਊਟੀ ਆਪਦੀ ਭੁਗਤਾ ਰਹੇ ਨੇ ਹੁਣ, ਔਨ ਡਿਊਟੀ ਨੇ, ਮਤਲਬ ਸ਼ੇਕ ਬਣਾ ਰਹੇ ਨੇ। ਸੀਰਤ ਨੂੰ ਵੀ ਨਵ੍ਹਾ ਲਿਆਂਦਾ ਮੈਂ, ਮੈਂ ਦੁਬਾਰਾ ਵੀ ਨਹਾ ਆਈ ਹਾਂ। ਤੇ ਸੀਰਤ ਮੇਰੇ ਹਿਸਾਬ ਨਾਲ ਬੈਠਾ ਫੋਨ ਦੇਖੀ ਜਾਂਦਾ। ਕੀ ਦੇਖਦਾ ਸੀ? ਟਰੈਕਟਰ ਦੇਖਦਾ ਸੀ।
ਢੱਕਣ ਢੁੱਕਣ ਕਿਵੇਂ ਲਾਉਣੇ, ਲਾ ਕੇ ਦੇ, ਫੜਾ, ਕੀ ਚੋਂ ਪਾਣੀ ਪਾਉਣਾ। ਉਹ ਤੂੰ ਮੰਮਾ ਦੀ ਗੋਦੀ ਚਲੋ।
ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ। ਬਹੁਤ ਛੋਟੀ ਜਿਹੀ ਵੀਡੀਓ ਬਣਾਈ ਸੀਗੀ, ਖਾਸ ਕਲਿੱਪ ਨਹੀਂ ਸੀਗੇ ਮੇਰੇ ਕੋਲੇ ਅੱਜ ਕੁਝ ਸ਼ੂਟ ਕਰਨ ਨੂੰ, ਕਿਉਂਕਿ ਅੱਜ ਇੱਕ ਮੌਸਮ ਖਰਾਬ ਹੋ ਗਿਆ, ਲਾਈਟ ਵੀ ਚਲੀ ਗਈ। ਹਾਂ, ਤੇ ਸ਼ੂਟ ਮੇਰੇ ਕੋਲੋਂ ਹੋਇਆ ਨਹੀਂ। ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਤੇ ਸੀਰਤ ਫੇਰ ਆ ਗਿਆ ਗੋਦੀ। ਓਕੇ ਜੀ, ਕਹਿ ਦੇ ਗੁੱਡ ਨਾਈਟ। ਓਕੇ ਜੀ, good night, bye bye, take care.